ਜਿੰਨੇ ਪੈਸੇ ਆ ਬੋਰਡ ਤੇ ਲਾਏ ਆ, ਇੱਕ ਦਿਨ ਦਾ ਰੰਗ ਤੇ ਇੱਕ ਦਿਨ ਦੀ ਮਿਹਨਤ, ਥੋੜ੍ਹਾ ਜਿਹਾ ਰੰਗ ਤੇ ਇੱਕ ਦਿਨ ਦੀ ਮਿਹਨਤ ਦੇ ਨਾਲ ਤੇ ਆ ਕੰਧ ਦੇ ਜਿਹੜੇ ਚਰੇਪੜੇ ਸੀ, ਇਹ ਸ਼ਾਇਦ ਜਿਹੜੇ ਲਹਿ ਰਹੇ ਸੀ, ਇਹ ਨਾ ਲਹਿੰਦੇ। ਫਿਰ ਇਹਨੂੰ ਕਹਿੰਦੇ ਕਿ ਆਪਾਂ ਸਮਾਰਟ ਸਕੂਲ ਆ, ਸਿੱਖਿਆ ਦੇ ਵਿੱਚ ਕੋਈ ਕ੍ਰਾਂਤੀ ਆ ਰਹੀ ਆ। ਜਦੋਂ ਸਕੂਲ ਦੀ ਐਂਟਰੀ ਹੁੰਦੀ ਆ, ਇਹ ਐਂਟਰੀ ਦਿਖਾ ਰਹੇ ਆ।
ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਜੋ ਕੀਤਾ ਗਿਆ ਆ, ਉਹ ਭਗਵੰਤ ਮਾਨ ਸਰਕਾਰ ਵੱਲੋਂ ਪਿੱਠ ਦੇ ਉੱਤੇ ਛੁਰਾ ਮਾਰਿਆ ਕਿਸਾਨਾਂ ਦੇ। ਮੀਟਿੰਗ ਦੇ ਵਿੱਚ ਸੱਦ ਕੇ, ਮੀਟਿੰਗ ਮੁਕੰਮਲ ਹੋਣ ਤੋਂ ਬਾਅਦ, ਅਗਲੀ ਮੀਟਿੰਗ ਦਾ ਟਾਈਮ ਦੇਣ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਸੀ, ਇੱਥੋਂ ਤੱਕ ਵੀ ਇਹਨਾਂ ਨੇ ਅੱਸੀ ਅੱਸੀ ਸਾਲ ਦੀਆਂ ਮਾਤਾਵਾਂ ਨੂੰ ਵੀ ਨਹੀਂ ਬਖਸ਼ਿਆ।
ਕਿ ਛੱਜ ਮੰਤਰੀ ਸਾਹਿਬਾਨ ਨੇ ਆਉਣਾ ਸੀ, ਥੋੜ੍ਹਾ ਜਿਹਾ ਸਫਾਈ ਦਾ ਪ੍ਰਬੰਧ ਵੀ ਲੱਗਦਾ ਕਿ ਹੋਇਆ ਵਾ ਸਫਾਈ ਦਾ ਪ੍ਰਬੰਧ, ਪਰ ਉਹਨੂੰ ਦਰੇਸ਼ੀ ਨਹੀਂ ਕੀਤੀ ਗਈ। ਤੁਸੀਂ ਤਸਵੀਰ ਵਿਖਾਲ ਦਿਓ ਇੱਕ ਵਾਰੀ ਗੁਰਮੀਤ, ਇਹ ਵੀ ਚੀਜ਼, ਕਿਉਂਕਿ ਬਣਿਆ ਜ਼ਰੂਰ ਆ, ਕੀਤਾ ਗਿਆ, ਤਿਆਰੀ ਕੀਤੀ ਗਈ, ਪਰ ਪੂਰੀ ਦਰੇਸ਼ੀ ਨਹੀਂ ਕੀਤੀ ਗਈ। ਸਾਫ਼ ਸਫਾਈ ਦੇ ਸਕੂਲਾਂ ਦੇ ਏਡੇ ਵਧੀਆ ਪ੍ਰਬੰਧ ਨਹੀਂ ਗਏ। ਸਿੱਖਿਆ ਕ੍ਰਾਂਤੀ ਤੁਸੀਂ ਗੱਲ ਕਰ ਰਹੇ ਹੋ, ਦੱਸਿਆ ਜਾ ਰਿਹਾ ਕਿ ਕਮਰਾ ਜੇ ਉਸਾਰੀ ਅਧੀਨ ਆ ਤੇ ਤੁਸੀਂ ਲੋਕ ਅਰਪਣ ਕਰ ਦਿੱਤਾ, ਕੀ ਉਹ ਸਾਰੀਆਂ ਸਹੂਲਤਾਂ ਕਮਰੇ ਨੂੰ ਮਿਲ ਚੁੱਕੀਆਂ? ਉਸਾਰੀ ਅਧੀਨ ਕਮਰਾ ਦੱਸਿਆ ਜਾ। ਥੋੜ੍ਹੇ ਜਿਹੇ ਪੈਸੇ ਦੇ ਕੇ ਜੇ ਇਹਨਾਂ ਕਮਰਿਆਂ ਨੂੰ ਰੈਨੋਵੇਟ ਕੀਤਾ ਜਾਂਦਾ, ਰੰਗ ਕੀਤਾ ਜਾਂਦਾ ਤੇ ਸ਼ਾਇਦ ਇਹ ਲੱਗਦਾ ਕਿ ਇਹ ਸਰਕਾਰੀ ਸਕੂਲ ਸਮਾਰਟ ਸਕੂਲ ਆ। ਪਰ ਉਧਰ ਸਾਹਮਣੇ ਪਾਸੇ ਦੀ ਤਸਵੀਰ ਦਿਖਾ ਦਿੰਦੇ ਆ, ਚਾਰ ਚੁਫੇਰੇ ਦੀ ਤਸਵੀਰ ਸਾਂਝੀ ਕਰ ਦਿੰਦੇ ਆ ਤੁਹਾਨੂੰ। ਇਹ ਜੇ ਇਹੋ ਜਿਹੇ ਸਮਾਰਟ ਸਕੂਲ ਆ ਤੇ ਫਿਰ ਪੰਜਾਬ ਦੀ ਸਿੱਖਿਆ ਕ੍ਰਾਂਤੀ ਕਿਹੜੇ ਪਾਸੇ ਵਾਲੇ ਪਾਸੇ ਜਾਊਗੀ? ਸਾਹਮਣੇ ਬੋਰਡ ਤੇ ਲੱਗੇ ਹੋਈ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਉਹ ਤੇ ਸਰਕਾਰੀ ਐਲੀਮੈਂਟਰੀ ਸਕੂਲ ਸਮਾਰਟ ਸਕੂਲ ਵੱਲਾ। ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹਦੇ ਉੱਤੇ ਇਸ ਟਾਈਮ ਦੇ ਉੱਤੇ ਫੋਕਸ ਕੀਤਾ ਹੋਇਆ ਸਰਕਾਰ ਨੇ, ਖਾਸ ਕਰਕੇ ਭਗਵੰਤ ਸਿੰਘ ਮਾਨ ਵੱਲੋਂ, ਹਰਜੋਤ ਸਿੰਘ ਜੀ ਬੈਂਸ ਜਿਹੜੇ ਕਿ ਸਿੱਖਿਆ ਮੰਤਰੀ ਆ, ਉਹਨਾਂ ਦੇ ਨਾਮ ਹੇਠ ਪਲੇਟਾਂ ਲੱਗ ਰਹੀਆਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਨਾਲ ਜਿਹੜੇ ਵੀ ਇਲਾਕੇ ਦੇ ਐਮਐਲਏ ਸਾਹਿਬਾਨ ਹੁੰਦੇ ਆ ਉਹਨਾਂ ਦੀ ਤਸਵੀਰ ਲੱਗੀ ਹੁੰਦੀ ਆ ਤੇ ਨਾਲ ਨਾਲ ਉਹਨਾਂ ਸਕੂਲਾਂ ਦੇ ਉਦਘਾਟਨ ਹੋ ਰਿਹਾ ਜਿਨ੍ਹਾਂ ਸਕੂਲਾਂ ਦੇ ਵਿੱਚ ਬਿਲਡਿੰਗਾਂ ਬਣੀਆਂ। ਬਹੁਤਾਤ ਸਕੂਲਾਂ ਦੇ ਵਿੱਚ ਜਿਹੜੀਆਂ ਬਿਲਡਿੰਗਾਂ ਬਣੀਆਂ ਸੀ ਉਹ ਬਾਥਰੂਮਾਂ ਤੱਕ ਸੀਮਤ ਸੀ। ਇਹ ਸਕੂਲ ਦੇ ਹਾਲਾਤ ਕੀ ਆ ਵੀ ਤੁਹਾਨੂੰ ਦਿਖਾ ਦਿੰਦੇ ਆ। ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਉਦਘਾਟਨ ਸਮਾਰੋਹ ਆ। ਐਮਐਲਏ ਬੀਬੀ ਜੀਵਨਜੀਤ ਕੌਰ ਜੀ ਨੇ ਇੱਥੇ ਆਉਣਾ ਸੀ। ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਵੱਲਾ, ਸਮਾਰਟ ਦਾ ਮਤਲਬ ਹੁੰਦਾ ਸੋਹਣਾ। ਜਿਹਦੀਆਂ ਬਾਹਰ ਦੀਆਂ ਤਸਵੀਰਾਂ ਇੱਦਾਂ ਦੀਆਂ ਹੋਣਗੀਆਂ ਤੇ ਅੰਦਰ ਦੀ ਸਮਾਰਟਨੈਸ ਕਿੱਦਾਂ ਦੀ ਹੋਊਗੀ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਤਸਵੀਰ ਬਾਹਰ ਦੀ ਆ। ਜਦੋਂ ਆਪਾਂ ਐਂਟਰੀ ਕਰਦੇ ਹਾਂ ਸਕੂਲ ਦੀ ਤੇ ਉੱਥੇ ਸਿੱਖਿਆ ਕ੍ਰਾਂਤੀ ਵਾਲਾ ਬੋਰਡ ਬਹੁਤ ਸੋਹਣਾ ਲੱਗਾ। ਸ਼ਾਇਦ ਜਿੰਨੇ ਕੁ ਪੈਸੇ ਇਸ ਬੈਨਰ ਤੇ ਲਾਏ ਆ, ਜੇ ਉਹ ਪੈਸੇ ਇੱਧਰਲੇ ਪਾਸੇ ਕੰਧ ਤੇ ਲਾ ਦਿੰਦੇ ਤੇ ਕੰਧ ਜਿਹੜੀ ਸੀ ਉਹ ਕਿਤੇ ਨਾ ਕਿਤੇ ਕ੍ਰਾਂਤੀ ਵਾਲੇ ਪਾਸੇ ਦਿਖਦੀ ਕਿ ਇਹ ਕ੍ਰਾਂਤੀ ਆ ਚੁੱਕੀ ਆ। ਜਿੰਨੇ ਪੈਸੇ ਆ ਬੋਰਡ ਤੇ ਲਾਏ ਆ, ਇੱਕ ਦਿਨ ਦਾ ਰੰਗ ਤੇ ਇੱਕ ਦਿਨ ਦੀ ਮਿਹਨਤ, ਥੋੜ੍ਹਾ ਜਿਹਾ ਰੰਗ ਤੇ ਇੱਕ ਦਿਨ ਦੀ ਮਿਹਨਤ ਦੇ ਨਾਲ ਤੇ ਆਹ ਕੰਧ ਦੇ ਜਿਹੜੇ ਚਰੇਪੜੇ ਸੀ, ਇਹ ਸ਼ਾਇਦ ਜਿਹੜੇ ਲਹਿ ਰਹੇ ਸੀ, ਇਹ ਨਾ ਲਹਿੰਦੇ। ਫਿਰ ਇਹਨੂੰ ਕਹਿੰਦੇ ਕਿ ਆਪਾਂ ਸਮਾਰਟ ਸਕੂਲ ਆ, ਸਿੱਖਿਆ ਦੇ ਵਿੱਚ ਕੋਈ ਕ੍ਰਾਂਤੀ ਆ ਰਹੀ ਆ। ਜਦੋਂ ਸਕੂਲ ਦੀ ਐਂਟਰੀ ਹੁੰਦੀ ਆ, ਇਹ ਐਂਟਰੀ ਦਿਖਾ ਰਹੇ ਆ, ਇਧਰਲੇ ਪਾਸੇ ਸਕੂਲ ਦੀ ਐਂਟਰੀ ਹੋਣੀ ਆ। ਇੱਥੇ ਬੀਬਾ ਜੀਵਨਜੀਤ ਕੌਰ ਜੀ ਨੇ ਆਉਣਾ ਸੀ, ਪਰ ਵਿਰੋਧ ਤੁਸੀਂ ਬਾਹਰਲੇ ਪਾਸੇ ਵੇਖ ਸਕਦੇ ਹੋ। ਇੱਕ ਸਕੂਲ ਪਹਿਲੋਂ ਸਰਕਾਰੀ ਸਕੂਲ ਤੁਹਾਨੂੰ ਦਿਖਾ ਲਿਆ ਸੀ, ਉਹ ਸਕੂਲ ਦੀਆਂ ਤਸਵੀਰਾਂ ਸੀ। ਇਹ ਦੂਜਾ ਸਕੂਲ ਆ ਵੱਲੇ ਦਾ, ਜਿੱਥੇ ਇਸ ਟਾਈਮ ਦੇ ਉੱਤੇ ਕਿਸਾਨ ਪਹੁੰਚ ਚੁੱਕੇ ਆ, ਪ੍ਰਸ਼ਾਸਨ ਪਹੁੰਚ ਚੁੱਕਾ ਵਾ। ਇਸ ਟਾਈਮ ਤੇ ਵੱਡੇ ਆਫੀਸਰ ਸਾਹਿਬਾਨ ਪਹੁੰਚੇ ਆ। ਉਦਘਾਟਨ ਕਰਨਾ ਹੋਵੇ ਸਰਕਾਰ ਨੇ ਤੇ ਉਹਦਾ ਵਿਰੋਧ ਕਰਨਾ ਪਵੇ। ਇਸ ਟਾਈਮ ਦੇ ਉੱਤੇ ਤਸਵੀਰਾਂ ਵੇਖ ਸਕਦੇ ਹੋ ਕਿ ਤਸਵੀਰਾਂ ਸਕੂਲ ਦੀਆਂ ਵਾ। ਇਸ ਟਾਈਮ ਦੇ ਉੱਤੇ ਜਿਹੜੇ ਸਕੂਲ ਦੇ ਵਿੱਚ ਉਦਘਾਟਨ ਕਰਨ ਵਾਸਤੇ ਬੀਬਾ ਜੀਵਨਜੋਤ ਕੌਰ ਜੀ ਨੇ ਆਉਣਾ ਸੀ, ਉਹ ਅੱਜ ਪਹੁੰਚ ਨਹੀਂ ਰਹੇ। ਉਹਨਾਂ ਦੇ ਪੀਏ ਸਾਹਿਬਾਨ ਪਹੁੰਚ ਰਹੇ ਆ ਤੇ ਬੀਬਾ ਜੀ ਕਿਉਂ ਨਹੀਂ ਆਏ? ਕੋਸ਼ਿਸ਼ ਕਰਾਂਗੇ ਇੱਥੇ ਪੀਏ ਸਾਹਿਬਾਨ ਆਉਣਗੇ, ਪਰ ਜੋ ਆਹ ਕ੍ਰਾਂਤੀ ਵੇਖ ਕੇ ਸ਼ਾਇਦ ਹੋ ਸਕਦਾ ਪੀਏ ਸਾਹਿਬਾਨ ਇਸ ਸਕੂਲ ਦੇ ਵਿੱਚ ਨਾ ਪਹੁੰਚਣ। ਇਸ ਟਾਈਮ ਦੇ ਉੱਤੇ ਆਫੀਸਰ ਸਾਹਿਬਾਨ ਜਿਹੜੇ ਪਹੁੰਚ ਚੁੱਕੇ ਆ, ਐਸਪੀ ਸਾਹਿਬਾਨ ਪਹੁੰਚ ਚੁੱਕੇ ਆ, ਪ੍ਰਸ਼ਾਸਨ ਮੌਜੂਦ ਆ। ਵਿਰੋਧ ਹੋਣਾ ਚਾਲੂ ਹੋ ਚੁੱਕਾ ਵਾ। ਇੱਕ ਪਾਸੇ ਉਦਘਾਟਨ ਆ ਤੇ ਦੂਜੇ ਪਾਸੇ ਵਿਰੋਧ ਆ। ਤੁਸੀਂ ਵਿਸ਼ਵਾਸ ਮਹਿਸੂਸ ਕਰ ਸਕਦੇ ਹੋ ਕਿ ਉਦਘਾਟਨਾਂ ਤੇ ਕਦੀ ਵਿਰੋਧ ਨਹੀਂ ਸੀ ਦੇਖੇ ਗਏ, ਉਦਘਾਟਨਾਂ ਤੇ ਵੀ ਵਿਰੋਧ ਆ। ਜੇ ਉਦਘਾਟਨ ਚੰਗੇ ਕੀਤੇ ਹੁੰਦੇ, ਕੰਮ ਚੰਗੇ ਹੁੰਦੇ ਤੇ ਸ਼ਾਇਦ ਸਰਕਾਰ ਦਾ ਵਿਰੋਧ ਨਾ ਹੁੰਦਾ। ਸ਼ਾਇਦ ਇਹ ਚਿੱਟੀ ਲਕੀਰ ਦੀ ਗੱਲ ਹੋ ਰਹੀ ਆ। ਇੱਕ ਵਾਰੀ ਆਹ ਤਸਵੀਰ ਦਿਖਾ ਦਿਓ ਕਿ ਇਸ ਚਿੱਟੀ ਲਕੀਰ ਦੇ ਅੰਦਰ ਅੰਦਰ ਐਮਐਲਏ ਸਾਹਿਬਾਨ ਦੇ ਪੀਏ ਸਾਹਿਬ ਨੇ ਲੰਘਣਾ ਵਾ ਤੇ ਸਾਈਡਾਂ ਤੇ ਵਿਰੋਧ ਹੋਣਾ ਵਾ। ਇਸ ਟਾਈਮ ਦੇ ਉੱਤੇ ਤਸਵੀਰਾਂ ਜਿਹੜੀਆਂ ਵੇਖ ਰਹੇ ਹੋ ਵੱਲੇ ਦੇ ਸਮਾਰਟ ਸਕੂਲ ਦੀਆਂ ਵਾ। ਇਸ ਸਮਾਰਟ ਸਕੂਲ ਦੀਆਂ ਤਸਵੀਰਾਂ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਤੇ ਇਸ ਟਾਈਮ ਦੇ ਉੱਤੇ ਕਿਸਾਨ ਆਗੂ ਜਿਹੜੇ ਕਿ ਪਹੁੰਚ ਚੁੱਕੇ ਆ। ਥੋੜੀ ਦੇਰ ਪਹਿਲੋਂ ਇਹ ਨੌਜਵਾਨ ਉਸ ਸਕੂਲ ਦੇ ਵਿੱਚ ਸੀ ਜਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਇਸ ਟਾਈਮ ਦੇ ਉੱਤੇ ਉਸ ਸਕੂਲ ਦੇ ਸਾਹਮਣੇ, ਇਸ ਟਾਈਮ ਉਸ ਸਕੂਲ ਦੇ ਬਿਲਕੁਲ ਸਾਹਮਣੇ ਆ ਜਿੱਥੇ ਪ੍ਰੋਟੈਸਟ ਹੋਣਾ ਵਾ।
ਕਰਨ ਆਏ ਆ, ਅਸੀਂ ਕਿਸੇ ਤਰ੍ਹਾਂ ਦਾ ਕੋਈ ਹੰਗਾਮਾ ਕਰਨਾ ਹੀ ਨਹੀਂ ਚਾਹੁੰਦੇ।
ਇੱਧਰ ਹੋ ਕੇ ਕਰ ਲਓ ਫਿਰ।
ਹਾਂਜੀ ਹਾਂਜੀ ਸਰ।
ਹਾਂਜੀ, ਅੱਜ ਐਮਐਲਏ ਸਾਹਿਬਾਂ ਨੇ ਪਹੁੰਚਣਾ ਸੀ, ਵਿਰੋਧ ਕਾਹਦਾ ਕਰ ਰਹੇ ਹੋ ਤੁਸੀਂ?
ਬਿਲਕੁਲ ਜੀ, ਵੇਖੋ ਪਿਛਲੇ ਦਿਨੀ ਜਿਹੜਾ ਜੋ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ, ਹਾਂਜੀ ਹਾਂਜੀ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਜੋ ਕੀਤਾ ਗਿਆ ਆ, ਉਹ ਭਗਵੰਤ ਮਾਨ ਸਰਕਾਰ ਵੱਲੋਂ ਪਿੱਠ ਦੇ ਉੱਤੇ ਛੁਰਾ ਮਾਰਿਆ ਕਿਸਾਨਾਂ ਦੇ। ਮੀਟਿੰਗ ਦੇ ਵਿੱਚ ਸੱਦ ਕੇ ਮੀਟਿੰਗ ਮੁਕੰਮਲ ਹੋਣ ਤੋਂ ਬਾਅਦ ਅਗਲੀ ਮੀਟਿੰਗ ਦਾ ਟਾਈਮ ਦੇਣ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਸੀ, ਇੱਥੋਂ ਤੱਕ ਵੀ ਇਹਨਾਂ ਨੇ ਅੱਸੀ ਅੱਸੀ ਸਾਲ ਦੀਆਂ ਮਾਤਾਵਾਂ ਨੂੰ ਵੀ ਨਹੀਂ ਬਖਸ਼ਿਆ।
ਜਿਨ੍ਹਾਂ ਦੇ ਕੋਲ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਉਹਨਾਂ ਨੂੰ ਵੀ ਚੱਕ ਚੱਕ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਵਾ। ਔਰ ਆਪਣੀ ਭਗਵੰਤ ਮਾਨ ਦੀ ਜਿਹੜੀ ਰਾਜਮਾਤਾ ਆ, ਜੈਡ ਸਿਕਿਉਰਿਟੀ ਲੈ ਕੇ ਉਹ ਤੁਰੀ ਫਿਰਦੀ ਆ। ਕੀ ਗੱਲ, ਉਹ ਪੰਜਾਬ ਦੀਆਂ ਮਾਵਾਂ ਇਹਦੀਆਂ ਮਾਵਾਂ ਨਹੀਂ? ਜੇ ਇਹ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਸਮਝਦਾ ਆ ਤੇ ਕਿਸਾਨਾਂ ਦੇ ਨਾਲ ਇਹਦੀ ਜਿਹੜੀ ਆ ਹਮਦਰਦੀ ਚਾਹੀਦੀ ਸੀ ਕਿ ਨਾ ਕਿ ਤਾਨਾਸ਼ਾਹੀ। ਅੱਜ ਇੱਕ ਨਵਾਂ ਜਨਰਲ ਡਾਇਰ ਉੱਠ ਕੇ ਜਿਹੜਾ ਪੰਜਾਬ ਦੇ ਵਿੱਚ ਖੜਾ ਹੋ ਗਿਆ। ਇਹੀ ਉਸ ਸਮੇਂ ਹੋਇਆ ਸੀ ਜਲਿਆਂ ਵਾਲੇ ਬਾਗ ਦੇ ਵਿੱਚ ਕਿ ਸ਼ਾਂਤਮਈ ਤਰੀਕੇ ਨਾਲ ਬੈਠੇ ਲੋਕਾਂ ਦੇ ਉੱਤੇ ਜਨਰਲ ਡਾਇਰ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਖੈਰ, ਗੋਲੀਆਂ ਇੱਥੇ ਵੀ ਚੱਲੀਆਂ ਵਾ। ਸਾਡਾ ਚੌਵੀ ਸਾਲ ਦਾ ਨੌਜਵਾਨ ਜਿਹੜਾ ਸਿਰ 'ਚ ਗੋਲੀ ਮਾਰ ਕੇ ਸ਼ੁਭਕਰਨ ਸ਼ਹੀਦ ਕਰ ਦਿੱਤਾ ਗਿਆ। ਕੀ ਕਸੂਰ ਸੀ ਉਸ ਨੌਜਵਾਨ ਦਾ? ਮੈਂ ਪੁੱਛਣਾ ਚਾਹੁੰਦਾ ਕਿ ਇਹੀ ਭਗਵੰਤ ਮਾਨ ਕਹਿੰਦਾ ਸੀ ਕਿ ਸਵਾਲ ਕਰਨਾ ਹਰ ਨਾਗਰਿਕ ਦਾ ਹੱਕ ਆ, ਪਿੰਡਾਂ ਦੇ ਵਿੱਚ ਲੀਡਰ ਆਉਂਦੇ ਆ ਤੇ ਸਵਾਲ ਕਰੋ। ਅੱਜ ਉਹੀ ਇਹਦੇ ਕਹੇ ਲਫ਼ਜ਼ ਜਿਹੜੇ ਅਸੀਂ ਦੁਹਰਾ ਰਹੇ ਆ। ਅੱਜ ਅਸੀਂ ਵੀ ਇਹਨਾਂ ਲੀਡਰਾਂ ਨੂੰ ਸਵਾਲ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਆਏ ਆ ਕਿ ਉਹ ਜੋ ਖਨੌਰੀ ਬਾਰਡਰ ਦੇ ਉੱਤੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੇ ਜ਼ੁਲਮ ਕੀਤਾ, ਜ਼ਬਰ ਕੀਤਾ, ਜੋ ਟਰਾਲੀਆਂ ਵੀ ਚੋਰੀ ਹੋਈਆਂ ਤੇ ਲੰਗਰਾਂ ਦੇ ਸਮਾਨ ਵੀ ਚੋਰੀ ਹੋਏ ਉੱਥੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੱਲਦੀ ਜਿਹੜੀ ਆ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਿਹੜਾ ਵਾ ਉਹ ਲੈ ਕੇ ਗਏ ਨੇ, ਬੇਅਦਬੀ ਕੀਤੀ ਆ ਗੁਰੂ ਸਾਹਿਬ ਦੀ ਵੀ। ਔਰ ਇਹਨਾਂ ਨੇ ਜੋ ਕੀਤਾ ਰਾਤ ਦੇ ਹਨੇਰੇ 'ਚ ਕੀਤਾ, ਅਸੀਂ ਦਿਨ ਦੇ ਉਜਾਲੇ ਦੇ ਵਿੱਚ ਇਹਨਾਂ ਨੂੰ ਤਾਰੇ ਵਿਖਾਵਾਂਗੇ। ਪਿੰਡਾਂ ਦੇ ਵਿੱਚ ਇਹਨਾਂ ਦਾ ਇਸੇ ਤਰ੍ਹਾਂ ਵਿਰੋਧ ਹੋਊਗਾ, ਛੱਤਰਾਂ ਦੇ ਹਾਰਾਂ ਦੇ ਨਾਲ ਤੇ ਪਾਥੀਆਂ ਦੇ ਨਾਲ ਇਹਨਾਂ ਦਾ ਇਸ ਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਦਾ ਸਵਾਗਤ ਹੋਊ।
ਇੱਕ ਗੱਲ ਯਾਦ ਆਉਂਦੀ ਆ, ਜਦੋਂ ਭਗਵੰਤ ਸਿੰਘ ਮਾਨ ਐਮਪੀ ਸਾਹਿਬਾਨ ਸੀ ਤੇ ਸਵਾਲ ਕਰਨ ਦੀ ਗੱਲ ਕਰਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਕਿ ਡਲੇ ਕਿਸੇ ਦੇ ਮਿੱਤਰ ਨਹੀਂ ਹੈਗੇ, ਪਿੰਡਾਂ ਵਿੱਚ ਆਉਂਦੇ ਆ ਤੇ ਸਰਕਾਰ ਦਾ ਵਿਰੋਧ ਹੋਣਾ ਚਾਹੀਦਾ। ਇਸ ਟਾਈਮ ਤੇ ਉਹ ਗੱਲ ਆ, ਇਹਨਾਂ ਦੇ ਸਰਕਾਰ ਦਾ ਵਿਰੋਧ ਹੋ ਰਿਹਾ। ਪ੍ਰਸ਼ਾਸਨ ਇਸ ਟਾਈਮ ਤੇ ਮੌਜੂਦ ਆ ਇੱਥੇ। ਇਹ ਸਕੂਲ ਦੀ ਅੰਦਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਬਸ ਥੋੜੀ ਕੁ ਦੇਰ ਤੱਕ ਪਹੁੰਚਣਗੇ। ਸਿੱਖਿਆ ਕ੍ਰਾਂਤੀ, ਜਿਹੜੀ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਆ, ਉਹਦੇ ਅਧੀਨ ਅੱਜ ਸਕੂਲ ਦਾ, ਜਿਹੜੇ ਸਕੂਲ ਦੇ ਵਿੱਚ ਪਹੁੰਚਣਾ ਵਾ, ਉਹ ਸਕੂਲ ਦੀ ਇੱਕ ਅੰਦਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਇਹਨੂੰ ਸਮਾਰਟ ਸਕੂਲ ਕਿਹਾ ਜਾਂਦਾ ਵਾ। ਇਧਰਲੇ ਪਾਸੇ ਜਿਹੜੀ ਬਿਲਡਿੰਗ ਆ, ਇਹ ਪੁਰਾਣੀ ਬਣੀ ਹੋਈ ਆ। ਚਾਰ ਚੁਫੇਰੇ ਦੀਆਂ ਤਸਵੀਰਾਂ ਤੁਹਾਨੂੰ ਇਸ ਸਕੂਲ ਦੀਆਂ ਦਿਖਾ ਦਿੰਨੇ ਆ। ਇਧਰਲੇ ਪਾਸੇ ਬਿਲਡਿੰਗ ਬਣੀ ਹੋਈ ਆ, ਇਹ ਬਿਲਡਿੰਗ ਪੁਰਾਣੀ ਆ। ਸਾਹਮਣੇ ਜੋ ਥੋੜੀ ਦੇਰ ਪਹਿਲਾਂ ਅਧਿਆਪਕ ਸਾਹਿਬਾਨ ਨਾਲ ਗੱਲਬਾਤ ਹੋਈ ਸੀ, ਉਹਨਾਂ ਦੱਸਿਆ ਕਿ ਇੱਥੇ ਇੱਕ ਕਮਰਾ ਬਣਿਆ ਹੋਇਆ ਵਾ, ਜਿਹੜੇ ਕਮਰੇ ਦਾ ਉਦਘਾਟਨ ਐਮਐਲਏ ਸਾਹਿਬਾਨ ਨੇ ਕਰਨਾ ਸੀ, ਉਹਨਾਂ ਦੇ ਪੀਏ ਸਾਹਿਬਾਨ ਹੁਣ ਕਰਨਗੇ, ਕਿਉਂਕਿ ਵਿਰੋਧ ਆ ਇਸ ਟਾਈਮ ਦੇ ਉੱਤੇ। ਬਾਹਰਲੇ ਪਾਸੇ ਜੇ ਗੱਲ ਕਰੀਏ ਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵਾ, ਤਾਂ ਹੀ ਅੱਜ ਪੀਏ ਸਾਹਿਬਾਨ ਜਿਹੜੇ ਆ ਉਹ ਆ ਰਹੇ ਆ। ਸੱਜੇ ਪਾਸੇ ਦੀ ਇੱਕ ਤਸਵੀਰ ਦਿਖਾਲ ਦਿਓ।
ਗੁਰਮੀਤ, ਇੱਧਰਲੇ ਪਾਸੇ, ਕਿਉਂਕਿ ਇੱਧਰਲੇ ਪਾਸਿਓਂ ਖੰਡਰ ਬਣਿਆ ਹੋਇਆ ਸਕੂਲ ਆ, ਜਿਹਨੂੰ ਕਿ ਸਮਾਰਟ ਸਕੂਲ ਕਿਹਾ ਜਾਂਦਾ। ਇੱਧਰਲੇ ਪਾਸੋਂ ਇਦਾਂ ਲੱਗਦਾ ਕਿਸੇ ਜੰਗਲ ਵਿੱਚ ਵਾਲੇ ਪਾਸੇ ਆ ਗਏ ਆ। ਇਹ ਵੀ ਇਸੇ ਸਕੂਲ ਦੀਆਂ ਤਸਵੀਰਾਂ ਵਾ। ਇਹ ਕੁਝ ਕਮਰੇ ਆ, ਉਹਦੀ ਬੈਕ ਦੀਆਂ ਤਸਵੀਰਾਂ ਵਾ। ਇੱਧਰਲੇ ਪਾਸੇ ਕੁਝ ਰੁੱਖ ਆ, ਰੁੱਖਾਂ ਦੇ ਥੱਲੇ ਸਫਾਈ ਨਹੀਂ ਗਈ, ਤੁਸੀਂ ਤਸਵੀਰ ਵੇਖ ਸਕਦੇ ਹੋ। ਇੱਧਰਲੇ ਪਾਸੇ ਵੀ ਪੁਰਾਣੇ ਕਮਰੇ ਆ, ਇੱਥੇ ਵੀ ਕੁਝ ਬਾਥਰੂਮ ਬਣੇ ਆ, ਪਰ ਬਾਥਰੂਮਾਂ ਦੀ ਗੱਲ ਨਹੀਂ ਹੋ ਰਹੀ, ਚਰਚਾ ਨਹੀਂ ਹੋ ਰਹੀ। ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇੱਕ ਕਮਰਾ ਵੀ ਬਣਿਆ ਵਾ, ਬੱਚੇ ਆ ਸਕੂਲ ਦੇ ਜਿਹੜੇ ਇਸ ਟਾਈਮ ਦੇ ਉੱਤੇ ਤੁਸੀਂ ਵੇਖ ਸਕਦੇ ਹੋ। ਥੋੜੀ ਦੇਰ ਤੱਕ ਇੱਥੇ ਐਮ ਐਲ ਏ ਸਹਿਬਾਨ ਦੇ ਪੀ ਏ ਸਹਿਬਾਨ ਪਹੁੰਚਣਗੇ, ਉਹਨਾਂ ਵੱਲੋਂ ਇਸ ਸਕੂਲ ਦਾ ਸਕੂਲ ਦੇ ਬਣੇ ਹੋਏ ਕਮਰੇ ਦਾ ਉਦਘਾਟਨ ਕਰਨਾ ਵਾ। ਸਾਹਮਣੇ ਉਸੇ ਹੀ ਤਰ੍ਹਾਂ ਸਜਾਇਆ ਹੋਇਆ ਸਾਰਾ ਕੁਝ ਵੇਖ ਸਕਦੇ ਹੋ, ਜਿਵੇਂ ਬਹੁਤਾਤ ਸਕੂਲਾਂ ਦੇ ਵਿੱਚ ਦਿਖਾਇਆ ਜਾਂਦਾ ਸੀ। ਉਦਘਾਟਨ ਸਮਾਰੋਹ ਹੋਣਾ ਵਾ, ਸਿੱਖਿਆ ਕ੍ਰਾਂਤੀ ਤੇ ਬਦਲਦਾ ਪੰਜਾਬ। ਮੁੱਖ ਮੰਤਰੀ ਸਾਹਿਬਾਨ ਦੀ ਫੋਟੋ ਆ, ਸਿੱਖਿਆ ਮੰਤਰੀ ਸਾਹਿਬਾਨ ਦੀ ਫੋਟੋ ਆ ਤੇ ਨਾਲ ਨਾਲ ਬੀਬਾ ਜੀਵਨਜੋਤ ਕੌਰ ਦੀ ਆ। ਤੇ ਪਰਦੇ ਤੋਂ ਇੱਧਰਲੇ ਪਾਸੇ ਦੀ ਇੱਕ ਤਸਵੀਰ ਹੋਰ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਪਰਦੇ ਤੋਂ ਇੱਧਰਲੇ ਪਾਸੇ ਸ਼ਾਇਦ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਬਦਲ ਜਾਂਦੀ ਆ। ਜਦੋਂ ਪਰਦੇ ਤੋਂ ਦੂਜੇ ਪਾਸੇ ਆਉਂਦੇ ਆ, ਕਿਤੇ ਨਾ ਕਿਤੇ ਸਫਾਈ ਦਾ ਉਹ ਖਾਸ ਤੌਰ ਤੇ ਖਿਆਲ ਨਹੀਂ ਰੱਖਿਆ ਜਾਂਦਾ। ਪਰਦੇ ਤੋਂ ਪਰਲੇ ਪਾਸੇ ਤਸਵੀਰ ਹੋਰ ਆ, ਪਰ ਪਰਦੇ ਤੋਂ ਇੱਧਰਲੇ ਪਾਸੇ ਤਸਵੀਰ ਹੋਰ ਆ। ਇੱਥੇ ਵੀ ਕੁਝ ਬਾਥਰੂਮ ਬਣੇ ਆ, ਜਿਹੜੇ ਬਾਥਰੂਮ ਬੱਚਿਆਂ ਵਾਸਤੇ ਆ, ਇੱਥੋਂ ਦੇ ਸਕੂਲ ਦੇ ਅਧਿਆਪਕਾਂ ਵਾਸਤੇ ਆ, ਪਰ ਇਹਨਾਂ ਬਾਥਰੂਮਾਂ ਨੂੰ ਲੋਕ ਲੱਗੇ ਹੋਏ ਆ। ਇੱਕ ਬਾਥਰੂਮ ਸਾਹਮਣੇ ਖੁੱਲ੍ਹਾ ਵਾ, ਦੂਜੇ ਬਾਥਰੂਮਾਂ ਨੂੰ ਲੋਕ ਲੱਗਿਆ ਹੈਗਾ। ਪੁਰਾਣੇ ਬਾਥਰੂਮ ਇੱਕ ਸਾਈਡ ਤੇ ਬਣੇ ਹੋਏ ਆ। ਉਹ ਤੇ ਇੱਕ ਤਸਵੀਰ ਵੇਖ ਸਕਦੇ ਹੋ, ਪੁਰਾਣੇ ਬਾਥਰੂਮ ਆ। ਇਹ ਜਿਹੜੇ ਆ ਨਵੇਂ ਬਾਥਰੂਮ ਬਣ ਚੁੱਕੇ ਆ, ਪਰ ਨਵੇਂ ਬਾਥਰੂਮਾਂ ਨੂੰ ਲੋਕ ਲੱਗੇ ਹੋਏ ਆ। ਅਜੇ ਸ਼ਾਇਦ ਲੋਕ ਅਰਪਣ ਜਿਹਨੂੰ ਕਹਿ ਸਕਦੇ ਆ, ਲੋਕ ਅਰਪਣ ਨਹੀਂ ਹੋਏ, ਬੱਚਿਆਂ ਨੂੰ ਵਰਤਣ ਵਾਸਤੇ ਨਹੀਂ ਦਿੱਤੇ ਗਏ। ਆਹ ਤਸਵੀਰ ਤੁਸੀਂ ਸਾਹਮਣੇ ਦਿਖਾ ਦਿਓ, ਅਜੇ ਬਾਥਰੂਮਾਂ ਨੂੰ ਲੋਕ ਲੱਗੇ ਹੋਏ ਆ। ਬਾਥਰੂਮ ਬਣਿਆ ਨੂੰ ਕੁਝ ਦਿਨ ਹੋ ਗਿਆ, ਕਿਉਂਕਿ ਰੰਗ ਦੱਸਦਾ ਇਹਦਾ ਕਿ ਕੁਝ ਦਿਨ ਹੋ ਚੁੱਕੇ ਇਹਨਾਂ ਬਾਥਰੂਮਾਂ ਬਣਿਆ ਹੋਇਆਂ ਨੂੰ, ਪਰ ਅਜੇ ਤੱਕ ਇਹਨਾਂ ਨੂੰ ਜਿੰਦਰੇ ਵੱਜੇ ਹੋਏ ਆ ਬਾਥਰੂਮਾਂ ਨੂੰ। ਛਬੀਲ ਦਾ ਜ਼ਰੂਰ ਸਕੂਲ ਦੇ ਵਿੱਚ ਪ੍ਰਬੰਧ ਆ, ਪੁਰਾਣੇ ਬਾਥਰੂਮਾਂ ਨੂੰ ਕੁਝ ਨਹੀਂ ਕੀਤਾ ਗਿਆ, ਕੋਈ ਰੈਨੋਵੇਟ ਨਹੀਂ ਕੀਤਾ ਗਿਆ। ਜੇ ਸ਼ਾਇਦ ਉਹਨਾਂ ਨੂੰ ਰੰਗ ਕੀਤਾ ਜਾਂਦਾ ਤੇ ਉਹ ਵੀ ਬਾਥਰੂਮ ਜਿਹੜੇ ਆ ਸੋਹਣੇ ਬਣੇ ਹੋਏ ਵਰਤੋਂ ਚ ਆ ਸਕਦੇ ਸੀ। ਇਹ ਸਮਾਰਟ ਸਕੂਲ ਆ। ਇਹ ਸਮਾਰਟ ਸਕੂਲ ਦੇ ਵਿੱਚ ਇੱਥੇ ਜੇਸੀਬੀ ਪਹੁੰਚੀ ਹੋਊਗੀ ਸ਼ਾਇਦ ਆ, ਥੋੜਾ ਜਿਹਾ ਕੰਮ ਕੀਤਾ ਵਾ। ਤੁਸੀਂ ਵੇਖ ਸਕਦੇ ਹੋ ਤਸਵੀਰ ਕਿ ਸ਼ੱਜ ਮੰਤਰੀ ਸਾਹਿਬਾਨ ਨੇ ਆਉਣਾ ਸੀ, ਥੋੜਾ ਜਿਹਾ ਸਫਾਈ ਦਾ ਪ੍ਰਬੰਧ ਵੀ ਲੱਗਦਾ ਕਿ ਹੋਇਆ ਵਾ ਸਫਾਈ ਦਾ ਪ੍ਰਬੰਧ, ਪਰ ਉਹਨੂੰ ਦਰੇਸ਼ੀ ਨਹੀਂ ਕੀਤੀ ਗਈ। ਤੁਸੀਂ ਤਸਵੀਰ ਵਿਖਾਲ ਦਿਓ ਇੱਕ ਵਾਰੀ ਗੁਰਮੀਤ ਇਹ ਵੀ ਚੀਜ਼, ਕਿਉਂਕਿ ਬਣਿਆ ਜ਼ਰੂਰ ਆ, ਕੀਤਾ ਗਿਆ, ਤਿਆਰੀ ਕੀਤੀ ਗਈ, ਪਰ ਪੂਰੀ ਦਰੇਸ਼ੀ ਨਹੀਂ ਕੀਤੀ ਗਈ। ਸਾਫ ਸਫਾਈ ਦੇ ਸਕੂਲਾਂ ਦੇ ਏਡੇ ਵਧੀਆ ਪ੍ਰਬੰਧ ਨਹੀਂ ਗਏ। ਇਹ ਸਮਾਰਟ ਸਕੂਲ ਆ। ਇਹ ਜੇ ਇਹੋ ਜਿਹੇ ਸਮਾਰਟ ਸਕੂਲ ਆ ਤੇ ਫਿਰ ਪੰਜਾਬ ਦੀ ਸਿੱਖਿਆ ਕ੍ਰਾਂਤੀ ਕਿਹੜੇ ਪਾਸੇ ਵਾਲੇ ਪਾਸੇ ਜਾਊਗੀ? ਸਾਹਮਣੇ ਬੋਰਡ ਤੇ ਲੱਗੇ ਹੋਈ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਉਹ ਤੇ ਸਰਕਾਰੀ ਐਲੀਮੈਂਟਰੀ ਸਕੂਲ ਸਮਾਰਟ ਸਕੂਲ ਵੱਲਾ।
ਇਹ ਤੋਂ ਪਰਲੇ ਪਾਸੇ, ਸੜਕ ਤੋਂ ਪਾਰਲੇ ਪਾਸੇ ਦੀ ਜਿਹੜੀ ਤਸਵੀਰ ਦਿਖਾਲੀ ਗਈ ਸੀ, ਉਹ ਸਕੂਲ ਦੀ ਇੱਕ ਵੱਖਰੀ ਤਸਵੀਰ ਸੀ। ਉਹ ਸਕੂਲ ਤੋਂ ਹਟ ਕੇ ਆਪਾਂ ਇਸ ਸਮਾਰਟ ਸਕੂਲ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਵੱਲੇ ਦੀਆਂ ਤਸਵੀਰਾਂ ਵਾਏ। ਜੇ ਸਮਾਰਟ ਸਕੂਲ ਹੀ ਇਸ ਤਰ੍ਹਾਂ ਦੇ ਹੋਣਗੇ ਤੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਕਿਹੜੇ ਪਾਸੇ ਜਾਊਗੀ? ਤੁਸੀਂ ਵੇਖ ਸਕਦੇ ਹੋ, ਜੇ ਸਮਾਰਟ ਸਕੂਲ ਦੇ ਹਾਲਾਤ ਇਹੋ ਜਿਹੇ ਹੋਣਗੇ ਤੇ ਫਿਰ ਸਿੱਖਿਆ ਦਾ ਪੱਧਰ ਕਿੰਨਾ ਕੁ ਚੰਗਾ ਹੋ ਸਕਦਾ ਵਾ। ਸਿੱਖਿਆ ਦਾ ਪੱਧਰ ਦੀ ਜਦੋਂ ਗੱਲ ਕਰਦੇ ਹਾਂ, ਸਕੂਲਾਂ ਦੀ ਬਿਲਡਿੰਗ ਤੋਂ ਹੀ ਪਤਾ ਲੱਗ ਜਾਂਦਾ ਕਿ ਸਕੂਲ ਦਾ ਤੇ ਸਿੱਖਿਆ ਦਾ ਪੱਧਰ ਕੀ ਹੋ ਸਕਦਾ ਵਾ। ਇਸ ਟਾਈਮ ਅਸੀਂ ਉਹਨਾਂ ਕਮਰਿਆਂ ਦੇ ਵਿੱਚ ਮੌਜੂਦ ਹਾਂ। ਸ਼ਾਇਦ ਥੋੜ੍ਹੇ ਜਿਹੇ ਪੈਸੇ ਦੇ ਕੇ ਜੇ ਇਹਨਾਂ ਕਮਰਿਆਂ ਨੂੰ ਰੈਨੋਵੇਟ ਕੀਤਾ ਜਾਂਦਾ, ਰੰਗ ਕੀਤਾ ਜਾਂਦਾ, ਤੇ ਸ਼ਾਇਦ ਇਹ ਲੱਗਦਾ ਕਿ ਇਹ ਸਰਕਾਰੀ ਸਕੂਲ ਸਮਾਰਟ ਸਕੂਲ ਆ। ਪਰ ਉਧਰ ਸਾਹਮਣੇ ਪਾਸੇ ਦੀ ਤਸਵੀਰ ਦਿਖਾ ਦਿੰਦੇ ਆ, ਚਾਰ ਚੁਫੇਰੇ ਦੀ ਤਸਵੀਰ ਸਾਂਝੀ ਕਰ ਦਿੰਦੇ ਹਾਂ ਤੁਹਾਨੂੰ। ਹਾਂ, ਇੱਕ ਕਮਰਾ ਜੋ ਅਧਿਆਪਕ ਸਾਹਿਬਾਨ ਨਾਲ ਗੱਲਬਾਤ ਹੋਈ ਸੀ, ਉਹਨਾਂ ਦੱਸਿਆ ਕਿ ਇੱਥੇ ਇੱਕ ਕਮਰਾ ਬਣਿਆ ਵਾ। ਬਾਥਰੂਮਾਂ ਦੀ ਉਹਨਾਂ ਗੱਲ ਨਹੀਂ ਕੀਤੀ, ਪਰ ਬਾਥਰੂਮ ਜ਼ਰੂਰ ਦਿਖਾਏ ਗਏ ਸੀ ਕਿ ਬਾਥਰੂਮ ਬਣੇ ਹੋਏ ਆ। ਇੱਥੇ ਵੀ ਕੁਛ ਸ਼ਾਇਦ ਤਿਆਰੀ ਕੀਤੀ ਹੋਈ ਆ ਸਰਕਾਰੀ ਸਕੂਲ ਦੇ ਵਿੱਚ। ਆਪਾਂ ਗੱਲਬਾਤ ਕਰਦੇ ਆ। ਹੋਰ ਵੀਰ ਜੀ?
ਸਤਿ ਹਾਂਜੀ ਸਤਿ ਸਤਿ ਸ਼੍ਰੀ ਅਕਾਲ ਜੀ। ਆਹ ਕਮਰੇ ਦੇਖੋ ਸਰ, ਤਿਆਰ ਕੀਤੇ ਹਾਲੇ।
ਅੱਛਾ, ਇਹ ਕਮਰਾ ਤਿਆਰ ਹੋਇਆ ਵਾ?
ਹਾਂਜੀ ਹਾਂਜੀ ਤਿਆਰ ਮਤਲਬ ਚੱਲ ਰਹੀ ਹੈ ਇਹਦੀ ਤਿਆਰੀ ਹੈ ਜੀ।
ਅੱਛਾ ਅੱਛਾ ਅੱਛਾ। ਕੀ ਖਾਸੀਅਤ ਵਿੱਚ ਕੀ ਲੈ ਕੇ ਆਏ ਹੋ? ਖਾਸ ਕੀ ਚੀਜ਼ ਬਣੀ ਹੋਈ?
ਸਰ, ਸੀਲਿੰਗ ਹੋਈ ਹੈ ਇਹਦੀ ਵੇਖੋ, ਤੇ ਡੈਸਕ ਵਧੀਆ ਹੈਗੇ ਨੇ। ਜਿਹੜਾ ਸਾਰਾ ਜਿਹੜਾ ਇਹਦਾ ਮਤਲਬ ਐਟਮੋਸਫੇਅਰ ਹੈਗਾ ਵਧੀਆ ਪ੍ਰਾਈਵੇਟ ਸਕੂਲਾਂ ਵਾਲਾ ਹੈਗਾ। ਕਮਰੇ ਦਾ ਡਾਈਸ ਵਗੈਰਾ ਹੈਗੇ ਨੇ ਤੇ ਪ੍ਰੋਜੈਕਟਰ ਦੇ ਨਾਲ ਕਲਾਸਾਂ ਲੱਗਦੀਆਂ ਇੱਥੇ।
ਇਹਦੇ ਸਾਰੇ ਹੀ ਕਮਰਿਆਂ 'ਚ ਪ੍ਰਬੰਧ ਹੈਗੇ ਕਿ ਅਜੇ ਇੱਕ ਹੀ ਕਮਰੇ 'ਚ ਬਣਿਆ ਹੋਇਆ?
ਸਰ ਨਹੀਂ, ਇੱਕ ਨਹੀਂ, ਨਾਲ ਦਾ ਕਮਰਾ ਵੀ ਹੈ, ਹੋਰ ਕਮਰੇ ਹੈਗੇ ਨੇ ਜਿਹੜੇ ਨਵੇਂ ਬਣ ਰਹੇ, ਉਹਨਾਂ 'ਚ ਤੇ ਮਸ- ਸਾਰਾ ਕੁਝ ਬਿਲਕੁਲ ਐ ਤਿਆਰ ਆਏਗਾ ਸਾਰਾ ਕੁਝ।
ਅੱਛਾ, ਕਿੰਨੇ ਬੱਚੇ ਆ ਸਕੂਲ ਦੇ ਵਿੱਚ? ਕਿੰਨੇ ਬੱਚੇ ਆ ਤੁਹਾਡੇ ਕੋਲ?
ਮਤਲਬ ਪੰਜ ਸੌ ਦੇ ਲਗਭਗ ਹੈਗੇ ਆ। ਹਾਂਜੀ ਸਰ।
ਇਹਨੂੰ ਸਮਾਰਟ ਸਕੂਲ ਕਿਹਾ ਜਾਂਦਾ। ਸਮਾਰਟ ਦਾ ਮਤਲਬ ਹੁੰਦਾ ਸੋਹਣਾ। ਹੁਣ ਤੁਸੀਂ ਸਮਾਰਟ ਲੱਗ ਰਹੇ ਹੋ ਵੈਸੇ। ਸਮਾਰਟ ਦਾ ਮਤਲਬ ਹੁੰਦਾ ਸੋਹਣਾ, ਹਨਾ? ਪਰ ਇਹ ਸਮਾਰਟ ਕਿਹੜੇ ਪਾਸੇ? ਜੇ ਬਾਹਰ ਦੀ ਤਸਵੀਰ ਆਪਾਂ ਗੱਲ ਕਰਦੇ ਹਾਂ, ਸਮਾਰਟ ਕਿਹੜੇ ਪਾਸਿਓਂ ਆ? ਇਹ ਇਹ ਚੀਜ਼ ਦਾ ਤੁਸੀਂ ਸਵਾਲ ਕਰਦੇ ਹੋ ਕਦੀ ਉਹਨਾਂ ਦਾ?
ਹਾਂਜੀ, ਮਤਲਬ ਨਹੀਂ, ਸਮਾਰਟ ਸਰ ਜਿਹੜਾ ਜਿਹੜਾ ਮਤਲਬ ਇੱਕ ਨਾ ਚੀਜ਼ ਅੰਡਰ ਪ੍ਰੋਸੈਸ ਹੈਗੀ ਹੈ, ਚੱਲ ਰਿਹਾ ਸਰ। ਹਾਂਜੀ, ਚੱਲ ਰਿਹਾ। ਹਾਂਜੀ ਸਰ, ਚੱਲ ਰਿਹਾ ਕੰਮ।
ਪਰ ਬੋਰਡਾਂ ਤੇ ਜੋ ਲਿਖਿਆ ਗਿਆ ਵਾ, ਖਾਸ ਕਰਕੇ ਸਮਾਰਟ ਸਕੂਲ ਸੀ, ਸਮਾਰਟ ਸਕੂਲ। ਹੋਰ ਜੀ, ਠੀਕ ਠਾਕ ਹੋ?
ਮੇਰਾ ਨਾਮ ਮਲਕੀਅਤ ਸਿੰਘ ਜੀ।
ਮਲਕੀਤ ਸਿੰਘ ਜੀ, ਕਦੋਂ ਤੱਕ ਐਮਐਲਏ ਸਾਹਿਬਾਨ ਪਹੁੰਚ ਰਹੇ ਆ?
ਦੇਖੋ ਜੀ, ਸਾਨੂੰ ਨੌ ਵਜੇ ਦਾ ਟਾਈਮ ਦਿੱਤਾ ਗਿਆ ਸੀ ਤੇ ਬਸ ਉਹ ਕਾਲ ਆਈ ਹੈ ਜੀ, ਮੈਂ ਤੁਹਾਡੇ ਕੋਲ ਰਵਾਨਾ ਹੋ ਗਿਆ, ਸੀਨੀਅਰ ਸੈਕੰਡਰੀ ਸਕੂਲ ਤੋਂ ਆ ਰਹੇ ਆ ਜੀ।
ਅੱਛਾ, ਇਹ ਦੱਸਿਓ ਕਿ ਇਹ ਸਕੂਲ ਦੇ ਵਿੱਚ ਖਾਸ ਤੌਰ ਤੇ ਕਿਹੜੀ ਕਿਹੜੀ ਚੀਜ਼ ਬਣੀ ਹੋਈ ਹੈ ਇਸ ਟਾਈਮ ਜੋ ਇਸ ਸਰਕਾਰ ਦੇ ਵਿੱਚ ਬਣੀ ਸੀ? ਅੱਜ ਐਮਐਲਏ ਸਾਹਿਬਾਨ ਨੇ ਉਦਘਾਟਨ ਕਰਨ ਵਾਸਤੇ ਪਹੁੰਚਣਾ ਸੀ, ਸ਼ਾਇਦ ਉਹਨਾਂ ਦੇ ਪੀਏ ਸਾਹਿਬਾਨ ਆ ਰਹੇ ਆ।
ਅ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਪੀਐਸ ਸਾਹਿਬਾਨ ਆ ਰਹੇ ਆ ਜਾਂ ਹੋਰ, ਮੈਡਮ ਦਾ ਤਾਂ ਪਤਾ ਸੀ ਜੀ ਆ ਰਹੇ ਜਾਂ ਐਮਐਲਏ ਸਾਹਿਬ। ਦੇਖੋ ਜੀ, ਅ, ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸਕੂਲ ਨੂੰ ਇੱਕ ਸਮਾਰਟ ਕਲਾਸਰੂਮ ਮਿਲਿਆ ਸੀ ਜੀ। ਇੱਕ ਚੌਵੀ ਪੱਚੀ ਚ ਹੁਣ ਇੱਕ ਤਿਆਰ ਹੋ ਰਿਹਾ, ਅੰਡਰ ਕੰਸਟਰਕਸ਼ਨ 'ਚ ਹੈ, ਤੇ ਨਾਲ ਵਾਸ਼ਰੂਮ ਮਿਲੇ ਸੀ ਜੀ ਤਿੰਨ ਤੇ ਇੱਕ ਬਾਉਂਡਰੀ ਵਾਲ। ਇਹ ਸਾਨੂੰ ਹੁਣ ਐਸੇ ਚੌਵੀ ਪੱਚੀ ਸੈਸ਼ਨ 'ਚ ਮਿਲੇ ਸੀ, ਜਿਹੜੇ ਕਿ ਤਿਆਰ ਹੋ ਰਿਹਾ, ਚੱਲ ਰਿਹਾ ਕੰਮ। ਤੁਸੀਂ ਦੇਖ ਰਿਹਾ ਹੋਵੇਗਾ ਵੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਮਟੀਰੀਅਲ ਵੀ ਪਿਆ ਥੋੜਾ ਪਤਾ, ਬਾਕੀ ਜੋ ਇਹਨਾਂ ਨੇ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਸੰਬੰਧ ਵਿੱਚ ਅਸੀਂ ਆਪਣੇ ਸਕੂਲ ਵੱਲੋਂ ਤਿਆਰੀ ਕੀਤੀ ਹੈ ਜੀ।
ਬਿਲਕੁਲ ਵਧੀਆ ਗੱਲ ਹੈ ਜੀ, ਕਿਉਂਕਿ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਤੁਹਾਡੀ ਜ਼ਿੰਮੇਵਾਰੀ ਆ। ਸਕੂਲ ਨੂੰ, ਸਕੂਲ ਦੇ ਵਿੱਚ ਜਿਹੜਾ ਟੀਚਰ ਹੁੰਦਾ ਨਾ, ਉਹਨੂੰ ਗੁਰੂ ਕਹਿੰਦੇ ਅਸੀਂ, ਹਨਾ? ਉਹ ਗੁਰੂ ਵਜੋਂ ਮਾਨਤਾ ਪ੍ਰਾਪਤ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਤੁਹਾਨੂੰ ਗੁਰੂ ਦਾ ਬਰਾਬਰ ਕਿਹਾ ਜਾਂਦਾ ਵਾ, ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਨਾ। ਅ, ਅਧਿਆਪਕ ਸਾਹਿਬਾਨ ਦੱਸ ਰਹੇ ਸੀ ਕਿ ਇੱਥੇ ਚਾਰ ਸੌ ਪੰਜ ਸੌ ਬੱਚੇ ਆ ਤੁਹਾਡੇ ਕੋਲ ਇਸ ਟਾਈਮ?
ਜੀ, ਜਿਹੜੇ ਪ੍ਰਾਇਮਰੀ ਦੇ ਨੇ ਸਾਡੇ ਕੋਲ ਪੰਜ ਸੌ ਛੱਬੀ ਦੇ ਲਾਗੇ ਬੱਚੇ ਨੇ ਜੀ, ਤੇ ਆਂਗਣਵਾੜੀ ਸੈਂਟਰ ਸੱਤ ਚੱਲ ਰਿਹਾ ਇਹਦੇ ਵਿੱਚ। ਹਾਂਜੀ, ਸੱਤ ਆਂਗਣਵਾੜੀ ਸੈਂਟਰ ਹੈ, ਜਿਨ੍ਹਾਂ ਕੋਲ ਵੀ ਇੱਕ ਹੀ ਕਮਰਾ ਹੈ ਤੇ ਮਜਬੂਰੀ ਬਸ ਉਹ ਵੀ ਮਤਲਬ ਆਪਣਾ ਗੁਜ਼ਾਰਾ ਕਰ ਰਹੇ ਆ ਜੀ।
ਕਿੰਨੇ ਬੱਚੇ ਆ ਉਹਨਾਂ ਦੇ ਕੋਲ ਆਂਗਣਵਾੜੀ?
ਕੋਲ ਮੈਕਸਿਮਮ ਹਰ ਸੈਂਟਰ ਕੋਲ ਵੀਹ ਪੱਚੀ ਬੱਚੇ ਹੁੰਦੇ ਆ ਜੀ।
ਤੇ ਜੇ ਸੱਤ ਸੈਂਟਰ ਵਾ ਤੇ ਸੱਤ ਦੂਣੀ ਚੌਦਾਂ, ਮੰਨ ਲਓ ਜ਼ਿਆਦਾ ਨੇ ਤੇ ਇੱਕ ਸੌ ਚਾਲੀ ਬੱਚੇ ਹੋਣਗੇ ਉਹਨਾਂ ਕੋਲ?
ਹਾਂਜੀ, ਅਪਰੋਕਸੀਮੇਟਲੀ ਹੋਣ।
ਉਹਨਾਂ ਕੋਲ ਇੱਕ ਹੀ ਕਮਰਾ?
ਹਾਂਜੀ ਜੀ, ਇੱਕ ਹੀ ਕਮਰਾ ਜੀ। ਬਾਹਰ ਹਾਲ ਤਾਂ ਇੱਕ ਹੀ ਕਮਰਾ। ਦੇਖੋ, ਤੁਹਾਡੇ ਸਾਹਮਣੇ ਹੁਣ ਨਵੇਂ ਦਿੱਤੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਸਰਕਾਰ ਦੀ ਹਦਾਇਤਾਂ ਮੁਤਾਬਕ ਜਿਹੜੇ ਪ੍ਰੀ ਪ੍ਰਾਇਮਰੀ ਜਾਂ ਆਂਗਣਵਾੜੀ ਸੈਂਟਰ ਨੇ, ਉਹ ਸਕੂਲ 'ਚ ਹੀ ਚਲਾਏ ਜਾਣੇ ਹਨ, ਤੇ ਉਹਨਾਂ ਨੂੰ ਇਸ ਕਰਕੇ ਇੱਥੇ ਸ਼ਿਫਟ ਕੀਤਾ ਗਿਆ ਤੇ ਕਮਰੇ ਬਣਿਆ ਜੀ, ਨਵਾਂ ਬਣ ਰਿਹਾ ਤੇ ਇਹਨਾਂ 'ਚੋਂ ਅਲਾਟ ਕਰਨਗੇ ਜਿਵੇਂ ਵੀ ਹੁਕਮ
ਤੁਸੀਂ ਦੱਸਿਆ ਕਿ ਉਹ ਸਾਰੇ ਅਧੀਨ ਕਮਰਾ ਵਾ, ਉਹ ਸਾਰੀ ਹੋ ਚੁੱਕੀ ਹੈ ਪੂਰੀ ਕਿ ਇਸ ਕਮਰੇ ਦਾ ਰਹਿੰਦਾ ਕੁਝ ਕੰਮ ਵਾਲਾ ਜਦੋਂ ਉਦਘਾਟਨ ਕੀਤਾ ਜਾ?
ਹਾਂਜੀ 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 ਬਿਲਕੁਲ ਜੀ, ਅਜੇ ਅੰਡਰ ਕੰਸਟਰਕਸ਼ਨ ਹੈ। ਕੁਝ ਮਤਲਬ ਵੀ ਅੰਦਰ ਫੈਸਿਲਿਟੀਜ਼, ਮਤਲਬ ਕਿ ਟੇਬਲ ਹੈ, ਪ੍ਰੋਜੈਕਟਰ ਹੈ, ਇੰਟਰੈਕਟਿਵ ਪੈਨ, ਹਾਂਜੀ, ਉਹ ਕੰਮ ਅੰਡਰ ਕੰਸਟਰਕਸ਼ਨ ਹੈ, ਕਿਉਂਕਿ ਐਚ ਚੌਵੀ ਪੱਚੀ ਦੀ ਗ੍ਰਾਂਟ ਤੁਹਾਨੂੰ ਪਤਾ ਇਕੱਤੀ ਮਾਰਚ ਹੁਣੇ ਜੇ ਖਤਮ ਹੋ ਗਿਆ ਠੀਕ ਆ, ਤੇ ਇਸ ਲਈ ਉਹ ਸਾਰਾ ਮਤਲਬ ਕਿ ਕੰਮ ਚੱਲ ਰਿਹਾ।
ਬਾਥਰੂਮ ਕਿੰਨੇ ਬਣੇ ਸਕੂਲ ਦੇ, ਨਵੇਂ ਬਾਥਰੂਮ ਜਿਹੜੇ?
ਬਿਲਕੁਲ ਜੀ, ਪਹਿਲੇ ਤੁਸੀਂ ਦੇਖਿਆ ਹੋਊਗਾ, ਤੁਸੀਂ ਗਏ ਸੀ, ਤੇ ਉਹਦੇ ਵਿੱਚ ਸਰ ਪੁਰਾਣੇ ਬਾਥਰੂਮ ਸੀ, ਸਾਨੂੰ ਮੇਰੇ ਖਿਆਲ ਥਿੰਕ ਸੋ ਵੀ ਬੈਂਕ ਵੱਲੋਂ ਅਲਾਟ ਸੀ, ਤੇ ਬੱਚੇ ਜ਼ਿਆਦਾ ਹੋਣ ਕਰਕੇ ਇੱਕ ਸਾਨੂੰ ਅ, ਸਰਵ ਸਿੱਖਿਆ ਅਭਿਆਨ ਤੋਂ ਤਿੰਨ ਬਾਥਰੂਮ ਸਾਹਮਣੇ ਮਿਲੇ ਨੇ ਤੇ ਤਿੰਨ ਹੀ ਹੈ ਸਾਹਮਣੇ ਯਾਰ ਕੀ ਸਾਨੂੰ ਡਿਪਾਰਟਮੈਂਟ ਵੱਲੋਂ ਜੀ। ਬਿਲਕੁਲ, ਕਿਉਂਕਿ
ਉਹਨਾਂ ਬਾਥਰੂਮਾਂ ਨੂੰ ਲੋਕ ਲੱਗਣ ਦੇ ਕਾਰਨ ਕੀ ਬਾਥਰੂਮਾਂ ਨੂੰ ਲੋਕ ਲੱਗੇ ਹੋਏ ਆ?
ਸਰ, ਲੌਕ ਇਸ ਤਰ੍ਹਾਂ ਕੇ ਅੰਦਰ ਮਟੀਰੀਅਲ ਪਿਆ ਸੀ, ਕੰਮ ਚੱਲ ਰਿਹਾ। ਹਾਂਜੀ ਹਾਂਜੀ ਹਾਂਜੀ, ਤੇ ਬਸ ਹੋਰ ਕੁਛ ਨਹੀਂ ਜੀ, ਉਹ ਤੇ ਤਾਦੀ ਮਤਲਬ ਕਿ ਲੌਕ ਕੀਤਾ ਸੀ, ਅਦਰ ਕੁਛ ਨਹੀਂ, ਸਮਾਨ ਕੰਮ ਚੱਲਦਾ ਹੋਣ ਕਰਕੇ।
ਧੰਨਵਾਦ ਜੀ। ਅਧਿਆਪਕ ਸਾਹਿਬਾਨ ਆ ਤੇ ਦੱਸ ਰਹੇ ਕਿ ਪੰਜ ਸੌ ਤੋਂ ਵੱਧ ਬੱਚੇ ਆ ਸਰਕਾਰੀ ਸਕੂਲ ਦੇ ਵਿੱਚ। ਜੇ ਪੰਜ ਸੌ ਤੋਂ ਵੱਧ ਬੱਚੇ ਆ ਤੇ ਵਧਾਈ ਦੇ ਪਾਤਰ ਵੀ ਕਵਾਂਗੇ ਸਕੂਲ ਦੇ ਅਧਿਆਪਕ, ਕਿਉਂਕਿ ਪੰਜ ਸੌ ਤੋਂ ਵੱਧ ਬੱਚਾ ਸਰਕਾਰੀ ਸਕੂਲ ਦੇ ਵਿੱਚ ਹੋਵੇ ਤੇ ਉਹ ਸਕੂਲ ਦੀ ਮੂੰਹੋਂ ਬੋਲਦੀ ਤਸਵੀਰ ਚਾਹੀਦੀ ਆ, ਉਹ ਸਮਾਰਟ ਸਕੂਲ ਚਾਹੀਦਾ। ਪਰ ਇਹ ਸਿੱਖਿਆ ਨੀਤੀ ਜਿਹੜੀ ਬੋਲਦੀ ਆ ਸਾਡੀ, ਸਾਹਮਣੇ ਇੱਕ ਬੋਰਡ ਚਮਕ ਰਿਹਾ, ਬੋਰਡ ਤੁਸੀਂ ਵੇਖ ਸਕਦੇ ਹੋ, ਸਰਦਾਰ ਭਗਵੰਤ ਸਿੰਘ ਮਾਨ ਦੀ ਤਸਵੀਰ ਦੇ ਨਾਲ ਆ, ਹੱਥ ਜੁੜੇ ਹੋਏ ਆ, ਪੰਜਾਬ ਦੀ ਸਿੱਖਿਆ ਕ੍ਰਾਂਤੀ ਨਾਲ ਬਦਲਦੇ ਪੰਜਾਬ ਦੀਆਂ ਗੱਲਾਂ ਹੋ ਰਹੀਆਂ। ਸੋਹਣੀਆਂ ਤਸਵੀਰਾਂ ਬੱਚਿਆਂ ਤੁਸੀਂ ਵੇਖ ਸਕਦੇ ਹੋ, ਬੱਚਿਆਂ ਨੂੰ ਸੋਹਣੀ ਪੋਸ਼ਾਕ ਪਾਈ ਹੋਈ ਆ, ਕਿਉਂਕਿ ਅੱਜ ਸਾਡੇ ਮੰਤਰੀ ਸਾਹਿਬਾਨ ਨੇ ਇੱਥੇ ਪਹੁੰਚਣਾ, ਥੋੜੀ ਦੇਰ ਤੱਕ ਮੰਤਰੀ ਸਾਹਿਬਾਨ ਨੇ ਪਹੁੰਚਣਾ ਤੇ ਬਾਹਰਲੇ ਪਾਸੇ ਉਹਨਾਂ ਦਾ ਵਿਰੋਧ ਹੋ ਰਿਹਾ। ਉਹ ਤਸਵੀਰ ਦੁਬਾਰਾ ਤੁਹਾਨੂੰ ਇੱਕ ਵਾਰੀ ਸਾਂਝੀ ਕਰ ਦਿੰਨੇ ਆ, ਜਿਹੜਾ ਦੁਬਾਰਾ ਵਿਰੋਧ ਹੋ ਰਿਹਾ। ਇਧਰਲੇ ਪਾਸੇ ਆ ਤਾਜ਼ਾ ਰੰਗ ਰੋਗਨ ਆ, ਅੱਜ ਮੰਤਰੀ ਸਾਹਿਬਾਨ ਨੇ ਆਉਣਾ ਸੀ। ਇਧਰਲੇ ਪਾਸੇ ਆ ਬੁਰਜੀਆਂ ਨੂੰ ਤਾਜ਼ਾ ਰੰਗ ਰੋਗਨ ਵੀ ਹੋਇਆ ਵਾ, ਤੁਸੀਂ ਤਸਵੀਰ ਵੇਖ ਸਕਦੇ ਹੋ। ਆ ਚਿੱਟਾ ਰੰਗ ਰੋਗਨ ਜ਼ਰੂਰ ਤਾਜ਼ਾ ਵਾ, ਇੱਕ ਕਮਰਾ ਜਿਹਦਾ ਉਦਘਾਟਨ ਕਰਨ ਆਉਣਾ, ਅਧਿਆਪਕ ਸਾਹਿਬਾਨ ਆਪ ਹੀ ਦੱਸ ਚੁੱਕੇ ਆ ਕਿ ਉਸਾਰੀ ਅਧੀਨ ਆ, ਤੇ ਉਸਾਰੀ ਅਧੀਨ ਕਮਰਿਆਂ ਦੇ ਉਦਘਾਟਨ ਦੀ ਲੋੜ ਕਿਉਂ ਪੈ ਗਈ ਸੀ? ਜਦੋਂ ਉਸਾਰੀ ਅਧੀਨ ਆ, ਸੋਹਣਾ ਕਮਰਾ ਬਣ ਜਾਂਦਾ, ਉਹਦੀ ਪੂਰੀ ਉਸਾਰੀ ਹੋ ਜਾਂਦੀ, ਉਹ ਤੋਂ ਬਾਅਦ ਦੇ ਵਿੱਚ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਸਹੂਲਤਾਂ ਚਾਹੀਦੀਆਂ ਸੀ ਬੱਚਿਆਂ ਨੂੰ ਖਾਸ ਕਰਕੇ, ਉਹ ਪ੍ਰਦਾਨ ਹੋ ਜਾਂਦੀਆਂ, ਫਿਰ ਉਦਘਾਟਨ ਹੁੰਦਾ ਤੇ ਫਿਰ ਸ਼ਾਇਦ ਸਵਾਲ ਵੀ ਖੜੇ ਨਾ ਹੁੰਦੇ। ਸਵਾਲ ਤੇ ਫਿਰ ਉਹ ਖੜਾ ਹੁੰਦਾ ਕਿ ਬਾਹਰਲੇ ਪਾਸੇ ਜਿੱਥੇ ਅਸੀਂ ਫਿਰ ਉੱਥੇ ਪਹੁੰਚੇ ਹੋਏ ਹਾਂ ਜਿੱਥੋਂ ਸ਼ੁਰੂਆਤ ਕੀਤੀ ਸੀ ਇਸ ਸਕੂਲ ਦੇ ਅੰਦਰ ਦੀ, ਸਮਾਰਟ ਸਕੂਲ ਦੀ, ਇੱਥੋਂ ਕਿੱਥੋਂ ਲੱਗਦਾ ਕਿ ਇਹ ਸਮਾਰਟ ਸਕੂਲ ਆ? ਸਮਾਰਟ ਦਾ ਮਤਲਬ ਸੋਹਣਾ ਹੁੰਦਾ ਵਾ। ਸੋਹਣਾ ਸਕੂਲ ਹੋਵੇ, ਬੱਚਿਆਂ ਵਾਸਤੇ ਕ੍ਰਾਂਤੀ ਆਵੇ, ਬੱਚੇ ਸਕੂਲਾਂ ਦੇ ਵਿੱਚ ਪੜ੍ਹਨ, ਕਿਉਂਕਿ ਸਾਡੇ ਬਹੁਤਾਤ ਲੋਕ ਜਿਹੜੇ ਆ ਉਹ ਲੋੜੀਂਦੇ ਪਰਿਵਾਰਾਂ ਦੇ ਵਿੱਚੋਂ, ਉਹ ਲੋੜਵੰਦ ਪਰਿਵਾਰਾਂ 'ਚ ਹੁੰਦੇ ਆ ਜਿਹੜੇ ਇਹਨਾਂ ਸਕੂਲਾਂ 'ਚ ਪੜ੍ਹਦੇ ਆ। ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾ ਨਹੀਂ ਸਕਦੇ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਜ਼ਿਆਦੀਆਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਤਾਬਾਂ ਮਹਿੰਗੀਆਂ ਜਿਹੜੀਆਂ ਕਿ ਲੱਖਾਂ ਦੇ ਵਿੱਚ ਹੁੰਦੀਆਂ, ਹਜ਼ਾਰਾਂ ਦੇ ਵਿੱਚ ਲਾਉਣੀਆਂ ਪੈਂਦੀਆਂ, ਫੀਸਾਂ ਬਹੁਤਾਤ ਦੇ ਵਿੱਚ ਆ, ਲੱਖਾਂ ਦੇ ਵਿੱਚ ਫੀਸਾਂ ਹੁੰਦੀਆਂ, ਉਹ ਨਹੀਂ ਦੇ ਸਕਦੇ ਤੇ ਉਹਨਾਂ ਨੂੰ ਫਿਰ ਇੱਧਰਲੇ ਪਾਸੇ ਸਰਕਾਰੀ ਸਕੂਲਾਂ ਵਾਲੇ ਪਾਸੇ ਆਉਣਾ ਪੈਂਦਾ ਵਾ। ਇੱਥੇ ਛੋਟੇ ਛੋਟੇ ਬੱਚੇ ਵੀ ਆ, ਇਹ ਸਕੂਲ ਦੇ ਬੱਚੇ ਹੋਣਗੇ ਜਿਹੜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ। ਇਹ ਸਮਾਰਟ ਸਕੂਲ ਦੇ ਵਿੱਚ ਜਿੱਥੇ ਅੱਜ ਸਕੂਲ ਦੇ ਕਮਰੇ ਦਾ ਉਦਘਾਟਨ ਹੋਣਾ ਤੇ ਛੇ ਬਾਥਰੂਮ ਬਣੇ ਆ, ਉਹਨਾਂ ਦੀ ਗੱਲ ਵੀ ਹੋ ਰਹੀ ਹੈ, ਉਦਘਾਟਨ ਹੋਣਾ। ਇੱਕ ਪਾਸੇ ਪ੍ਰੋਟੈਸਟ ਦੀਆਂ ਤਸਵੀਰਾਂ ਤੁਸੀਂ ਸਾਹਮਣੇ ਵੇਖ ਸਕਦੇ ਹੋ, ਇਧਰਲੇ ਪਾਸੇ ਪ੍ਰੋਟੈਸਟ ਹੋ ਰਿਹਾ ਵਾ। ਸੀਨੀਅਰ ਆਫੀਸਰ ਸਹਿਬਾਨ ਵੀ ਇੱਥੇ ਪਹੁੰਚ ਚੁੱਕੇ ਆ, ਇਸ ਟਾਈਮ ਦੇ ਉੱਤੇ ਆਫੀਸਰ ਸਹਿਬਾਨ ਪਹੁੰਚ ਚੁੱਕੇ ਆ। ਪਰ ਡੱਲੇਵਾਲ ਪਾਰਟੀ, ਜਿਹੜੀ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਪਾਰਟੀ ਵੱਲੋਂ ਵਿਰੋਧ ਦੀ ਗੱਲ ਕਹੀ ਸੀ ਕਿ ਅਸੀਂ ਪੰਜਾਬ ਦੇ ਵਿੱਚ ਵਿਰੋਧ ਕਰਾਂਗੇ, ਉਸ ਤਹਿਤ ਅੱਜ ਤੁਸੀਂ ਉਹ ਤਸਵੀਰ ਵੇਖ ਸਕਦੇ ਹੋ, ਵਿਰੋਧ ਹੋ ਰਿਹਾ ਵਾ, ਨਾਲ ਸਵਾਲਾਂ ਦੀ ਗੱਲ ਹੋਊਗੀ। ਪੀਏ ਸਹਿਬਾਨ ਬਸ ਕੁਝ ਕੁ ਮਿੰਟਾਂ ਤੱਕ ਇੱਥੇ ਪਹੁੰਚਣਗੇ। ਕਿਸਾਨਾਂ ਨਾਲ ਕੀ ਗੱਲਬਾਤ ਹੁੰਦੀ ਆ, ਉਹ ਜ਼ਰੂਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਕੀ ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਹੁੰਦੀ ਆ, ਪੀਏ ਸਾਹਿਬਾਨ ਕੋਈ ਗੱਲ ਸੁਣਦੇ ਆ ਕਿ ਜਾਂ ਸਿੱਧਾ ਸਕੂਲ ਦੇ ਵਿੱਚ ਉਦਘਾਟਨ ਕਰਨ ਤੋਂ ਬਾਅਦ ਵਾਪਸੀ ਹੋਊਗੀ ਉਹਨਾਂ ਦੀ। ਮਨਿੰਦਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਆ ਇਸ ਟਾਈਮ ਦੇ ਉੱਤੇ, ਉਦਘਾਟਨ ਕਰਨ ਵਾਸਤੇ ਪਹੁੰਚੇ ਸੀ। ਗੁਰਫਤਿਹ ਸਾਂਝ ਕਰਦੇ ਆ ਮਨਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਐਮਐਲਏ ਸਾਹਿਬਾਨ ਦਾ ਨਾ ਆਉਣ ਦਾ ਕਾਰਨ ਕੀ ਸੀ, ਤੁਸੀਂ ਪਹੁੰਚੇ ਉਦਘਾਟਨ ਕਰਨ?
ਐਮਐਲਏ ਸਾਹਿਬ ਦਾ ਨਾ ਆਉਣ ਦਾ ਕਾਰਨ ਇਹ ਸੀਗਾ ਕਿਉਂਕਿ ਇਹ ਪ੍ਰੋਗਰਾਮ ਸਾਰੇ ਆਪਾਂ ਆਪ ਹੀ ਰਖਵਾਏ ਨੇ। ਅ, ਬੱਚਿਆਂ ਦੇ ਜਿਹੜਾ ਸਕੂਲਾਂ ਵਾਸਤੇ ਜਿਹੜੇ ਅ, ਵਿਕਾਸ ਨਾਲ ਸੰਬੰਧਿਤ ਕੰਮ ਹੋਏ ਨੇ, ਉਹ ਕੰਮ ਨੇ ਉਹਨਾਂ ਨੇ ਆਪ ਹੀ ਰਖਵਾਏ ਨੇ ਔਰ ਆਪ ਹੀ ਕੰਮ ਕਰਵਾਏ ਨੇ। ਨਾ ਆਉਣ ਦਾ ਜਿਹੜਾ ਕਾਰਨ ਉਹ ਇਹ ਸੀਗਾ ਕਿ ਅੱਜ ਚੰਡੀਗੜ੍ਹ ਉਹਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਸੀਗੀ ਜਿੱਥੇ ਉਹਨਾਂ ਨੂੰ ਜਾਣਾ ਪਿਆ, ਅ, ਇਸ ਕਰਕੇ ਉਹ ਇੱਥੇ ਹਾਜ਼ਰ ਨਹੀਂ ਹੋ ਸਕੇ। ਉਹਨਾਂ ਆਪਣੀ ਸਾਰੀ ਟੀਮ ਦੀ ਡਿਊਟੀ ਇਸ ਕਰਕੇ ਲਗਾਈ ਹੈ ਜੀ।
ਅੱਛਾ, ਸਿੱਖਿਆ ਕ੍ਰਾਂਤੀ ਤੁਸੀਂ ਗੱਲ ਕਰ ਰਹੇ ਹੋ, ਦੱਸਿਆ ਜਾ ਰਿਹਾ ਕਿ ਕਮਰਾ ਜੇ ਉਸਾਰੀ ਅਧੀਨ ਆ ਤੇ ਤੁਸੀਂ ਲੋਕ ਅਰਪਣ ਕਰ ਦਿੱਤਾ, ਕੀ ਉਹ ਸਾਰੀਆਂ ਸਹੂਲਤਾਂ ਕਮਰੇ ਨੂੰ ਮਿਲ ਚੁੱਕੀਆਂ? ਉਸਾਰੀ ਅਧੀਨ ਕਮਰਾ ਦੱਸਿਆ ਜਾ ਰਿਹਾ।
ਤੁਸੀਂ ਇੱਕ ਉਸਾਰੀ ਅਧੀਨ ਕਮਰਾ ਦੇਖਿਆ ਹੋਏਗਾ ਤੇ ਤੁਸੀਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਜਿਸ ਕੰਮ ਦੀ ਉਸਾਰੀ ਹੋ ਚੁੱਕੀ ਆ, ਉਹ ਵੀ ਜ਼ਰੂਰ ਵੇਖੋ ਔਰ ਆਪਣੇ ਦਰਸ਼ਕਾਂ ਨੂੰ ਉਹ ਵੀ ਦਿਖਾਓ ਜਿਹੜਾ ਕੰਮ ਹੋ ਚੁੱਕਾ ਵਾ। ਜਿਹੜਾ ਹੋ ਰਿਹਾ ਵਾ, ਉਹ ਵੀ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਕਿ ਜਲਦੀ ਹੋ ਜਾਏਗਾ।
ਕਿਹੜੇ ਕਿਹੜੇ ਕੰਮ ਖਾਸ ਕਰਕੇ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜਾ ਲੈ ਕੇ ਆ ਰਹੀ ਹੈ ਸਰਕਾਰ, ਇਹਨਾਂ ਸਕੂਲਾਂ ਨੂੰ ਕੀ ਕੀ ਦੇ ਰਿਹਾ ਬੱਚਿਆਂ ਨੂੰ?
ਅ, ਸਿੱਖਿਆ ਕ੍ਰਾਂਤੀ ਦੇ ਵਿੱਚ ਵੇਖੋ, ਬਿਲਡਿੰਗਾਂ ਬਣਾਉਣਾ ਜਾਂ ਕਿਸੇ ਅ, ਸਕੂਲ ਦੀ ਚਾਰ ਦੀਵਾਰੀ ਕਰ ਦੇਣੀ, ਇਹ ਬਹੁਤ ਛੋਟੀ ਗੱਲ ਹੈ। ਪਰ ਸਿੱਖਿਆ ਕ੍ਰਾਂਤੀ ਦਾ ਮਤਲਬ ਜਿਹੜਾ ਉਹ ਇਹ ਹੈ ਕਿ ਬੱਚਿਆਂ ਦੇ ਭਵਿੱਖ ਵਿੱਚ ਇੱਕ ਕ੍ਰਾਂਤੀਕਾਰੀ ਸੁਧਾਰ ਲਿਆਉਣਾ, ਬੱਚਿਆਂ ਦੀ ਪੜ੍ਹਾਈ ਦੇ ਐਜੂਕੇਸ਼ਨ ਸਿਸਟਮ ਵਿੱਚ ਇੱਕ ਕ੍ਰਾਂਤੀਕਾਰੀ ਸੁਧਾਰ ਲਿਆਉਣਾ। ਉਹ ਸੁਧਾਰ ਲਿਆਉਣ ਦੇ ਲਈ ਸਿੱਖਿਆ ਕ੍ਰਾਂਤੀ ਦੇ ਵਿੱਚ ਉਹਨਾਂ ਦੀਆਂ ਬਿਲਡਿੰਗਾਂ ਹੋਣ, ਭਾਵੇਂ ਉਹਨਾਂ ਦੇ ਵਾਸ਼ਰੂਮ ਹੋਣ, ਭਾਵੇਂ ਉਹਨਾਂ ਦੀਆਂ ਆਧੁਨਿਕ ਲਾਇਬ੍ਰੇਰੀਆਂ ਹੋਣ, ਭਾਵੇਂ ਉਹਨਾਂ ਦੀ ਜਿਹੜਾ ਅ, ਜਿਹੜੇ ਆ ਕੈਂਪਸ ਮੈਨੇਜਰ ਨੇ ਉਹ ਲਗਾਏ ਗਏ ਹੋਣ, ਭਾਵੇਂ ਉਹਨਾਂ ਦੀ ਜਿਹੜੀ ਗਾਰਡ ਲਗਾਏ ਗਏ ਹੋਣ। ਇਹ ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ ਇਹ ਚੀਜ਼ਾਂ ਤੁਸੀਂ ਜਿਵੇਂ ਤੁਹਾਨੂੰ ਉਹ ਇੱਕ ਕਮਰਾ ਦਿਖਿਆ ਕਿ ਉਹਦੀ ਉਸਾਰੀ ਨਹੀਂ ਹੋਈ, ਇਹ ਚੀਜ਼ਾਂ ਵੀ ਦੇਖਿਆ ਕਰੋ ਤਾਂ ਕਿ ਲੋਕਾਂ
ਨਹੀਂ ਨਹੀਂ, ਮੈਂ ਤੇ ਪੁੱਛਿਆ ਸੀ ਕਿਤੇ ਸਕੂਲ ਦੇ ਅਧਿਆਪਕ ਸਾਹਿਬ ਨੇ ਦੱਸਿਆ ਸੀ। ਇੱਕ ਮਨਿੰਦਰ ਜੀ ਦੱਸ ਦਿਓ ਕਿ ਬਾਹਰ ਜਿਹੜਾ ਪ੍ਰੋਟੈਸਟ ਹੋ ਰਿਹਾ, ਉਹ ਪ੍ਰੋਟੈਸਟ ਦੇ ਵਿੱਚ ਗੱਲਬਾਤ ਕਰਨ ਜਾਓਗੇ?
ਤੁਸੀਂ ਆਪ ਸਿਆਣੇ ਹੋ ਜੀ, ਉਹਨਾਂ ਨੂੰ ਚਾਹੀਦਾ ਕਿ ਜੇ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਵਧੀਆ ਗੱਲ ਹੋ ਰਹੀ ਆ ਤੇ ਉਹ ਉਹਦੇ 'ਚ ਆਪਾਂ ਰੁਕਾਵਟ ਨਾ ਪਾਈਏ। ਇਹ ਉਹਦੇ- ਉਹਨਾਂ ਦੀ ਸਮਝ ਹੈ ਜੀ।
ਨਹੀਂ, ਗੱਲਬਾਤ ਕਰੋਗੇ ਤੁਸੀਂ? ਤੁਸੀਂ ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਹੋ, ਤੁਸੀਂ ਗੱਲ
ਠੀਕ ਹੈ ਜੀ, ਠੀਕ ਹੈ।
ਗੱਲਬਾਤ ਨਹੀਂ ਕਰੋਗੇ? ਮਨਿੰਦਰ ਜੀ, ਤੁਹਾਡੀ ਚੁੱਪ ਚੁੱਪ ਦਾ ਕਾਰਨ ਕੀ ਮੰਨ ਸਕਦੇ ਆ? ਗੱਲਬਾਤ ਨਹੀਂ ਕਰੋਗੇ? ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਸੀ, ਜਦੋਂ ਕਿਸਾਨਾਂ ਦੀ ਗੱਲ ਹੋਈ ਆ ਚੁੱਪੀ ਆ। ਉਹ ਕਹਿੰਦੇ ਕਿ ਉਹਨਾਂ ਨੂੰ ਵੀ ਚਾਹੀਦਾ ਕਿ ਵੇਖਣ ਕਿ ਇਹ ਬੱਚਿਆਂ ਦੇ ਭਵਿੱਖ ਦਾ ਸਵਾਲ ਆ, ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਸੀ। ਥੋੜਾ ਜਿਹਾ ਗੁਰਮੀਤ ਨੂੰ ਕਹੂੰਗਾ ਸਾਈਡ ਤੇ ਹੋ ਜਿਓ, ਗੱਡੀ ਲੰਘ ਲੈਣ ਦਿਓ। ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਦੀ ਗੱਡੀ ਆ। ਦੂਜੇ ਪਾਸੇ ਪ੍ਰੋਟੈਸਟ ਆ। ਇੱਕ ਪਾਸੇ ਤਸਵੀਰਾਂ ਸੀ ਜਿਹੜੀਆਂ ਉਦਘਾਟਨ ਦੀਆਂ ਸੀ, ਜਦੋਂ ਪੁੱਛਿਆ ਜਾ ਕੇ ਕਿ ਇਹ ਰਸਮੀ ਉਦਘਾਟਨ ਜਿਹੜਾ ਕੀਤਾ ਗਿਆ ਸੀ ਉਹ ਉਸਾਰੀ ਅਧੀਨ ਆ, ਉਹ ਕਹਿੰਦੇ ਉਹ ਉਸਾਰੀ ਅਧੀਨ ਆ ਤੇ ਅਸੀਂ ਤੇ ਜਿਹੜਾ ਕੰਮ ਕਰਵਾ ਰਹੇ ਆ ਉਸ ਚੀਜ਼ ਦਾ ਹੀ ਉਦਘਾਟਨ ਕਰ ਰਹੇ ਆ। ਇਸ ਟਾਈਮ ਜਿਹੜੀਆਂ ਤਸਵੀਰਾਂ ਵਾ, ਇੱਕ ਪਾਸੇ ਉਦਘਾਟਨ ਕਰਨ ਤੋਂ ਬਾਅਦ ਦੇ ਵਿੱਚ ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ ਜਿਹੜੇ ਜਾ ਚੁੱਕੇ ਆ, ਉਹ ਸਾਰੇ ਅਧੀਨ ਸੀ। ਪ੍ਰਸ਼ਾਸਨ ਮੌਜੂਦ ਸੀ ਇਸ ਟਾਈਮ ਦੇ ਉੱਤੇ। ਪ੍ਰਸ਼ਾਸਨ ਅਧਿਕਾਰੀਆਂ ਦੇ ਚਿਹਰੇ ਤੇ ਰੌਣਕ ਜ਼ਰੂਰ ਦਿਖ ਰਹੀ ਆ, ਕਿਉਂਕਿ ਇਸ ਟਾਈਮ ਖਤਮ ਹੋ ਚੁੱਕਾ ਜਿਹੜਾ ਉਦਘਾਟਨੀ ਸਮਾਰੋਹ ਸੀ, ਖਤਮ ਆ। ਬੈਰੀਕੇਟਿੰਗ ਜਿਹੜੀ ਸੀ ਉਹ ਖਤਮ ਹੋ ਚੁੱਕੀ ਆ। ਤਕਰੀਬਨ ਇੱਕ ਘੰਟਾ ਹੋ ਗਿਆ ਅੰਦਰ ਬੈਠਿਆਂ ਨੂੰ ਤੇ ਸਾਡੇ ਨਾਲ ਫਿਰ ਕਿਸਾਨ ਆਗੂ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਏ ਸਾਹਿਬਾਨ ਮਨਿੰਦਰ ਸਿੰਘ ਆਏ ਸੀ, ਕੋਈ ਗੱਲਬਾਤ ਹੋਈ ਤੁਹਾਡੇ ਨਾਲ? ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ। ਵੇਖੋ, ਐਸਪੀ ਹਰਪਾਲ ਸਿੰਘ ਦੀ ਅਗਵਾਈ ਦੇ ਵਿੱਚ ਵੱਡੀ ਫੋਰਸ ਤਾਇਨਾਤ ਕੀਤੀ ਇੱਥੇ, ਔਰ ਉਹ ਮੈਂ ਦਿਖਾ ਦੇਣਾ ਚਾਹੁੰਦਾ ਵੀ ਰੱਸੀਆਂ ਤੱਕ ਬੰਨੀਆਂ ਨੇ। ਕੀ ਡਰ ਪੈ ਗਿਆ ਭਗਵੰਤ ਮਾਨ ਸਰਕਾਰ ਨੂੰ ਜਾਂ ਉਹਨਾਂ ਦੇ ਪੀਏ ਜਾਂ ਉਹਨਾਂ ਦੇ ਨੁਮਾਇੰਦਿਆਂ ਨੂੰ ਕਿ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਵੀ ਭੱਜਦੇ ਨੇ? ਆ ਦੱਸ ਦੇਣਾ ਚਾਹੁੰਦਾ ਤੁਹਾਡੇ ਅਕਾਲ ਚੈਨਲ ਰਾਹੀਂ ਵੀ ਚੋਰਾਂ ਦੀ ਤਰ੍ਹਾਂ ਅੰਦਰ ਆਏ ਨੇ ਤੇ ਚੋਰਾਂ ਦੀ ਤਰ੍ਹਾਂ ਇਹ ਨਿਕਲ ਕੇ ਬਾਹਰ ਗਏ ਨੇ।
ਅਸੀਂ ਸੰਘਰਸ਼ੀ ਯੋਧੇ ਆ। ਠੀਕ ਹੈ, ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਹੋਊਗਾ ਵੀ ਅਸੀਂ ਆਪਣੀ ਤਾਨਾਸ਼ਾਹੀ ਕਰਕੇ ਤੇ ਖਨੌਰੀ ਸ਼ੰਭੂ ਬਾਰਡਰ ਜਿਹੜਾ ਉਹ ਰਾਤ ਦੇ ਹਨੇਰੇ 'ਚ ਖਦੇੜ ਦਿੱਤਾ ਹੈ, ਪਰ ਇਹ ਅੰਦੋਲਨ ਦੁਬਾਰਾ ਪਹਿਲਾਂ ਨਾਲੋਂ ਚਾਰ ਗੁਣਾ ਵੱਧ ਤਾਕਤ ਦੇ ਨਾਲ ਖੜਾ ਹੋਊਗਾ।
ਫਿਰ ਜਾਓਗੇ ਖਨੌਰੀ ਸ਼ੰਭੂ ਜਾਂ ਦਿੱਲੀ ਵਾਲੇ ਪਾਸੇ ਨੂੰ?
ਬਿਲਕੁਲ ਜੀ, ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਪਟਿਆਲਾ ਜਿਹਨੇ ਲਫ਼ਜ਼ ਕਹੇ ਸੀ ਵੀ ਜੇ ਕਿਸਾਨ ਦੁਬਾਰਾ ਆਉਣਗੇ ਤੇ ਮੈਂ ਕਿਹੜਾ ਰਿਟਾਇਰ ਹੋ ਗਿਆ ਵਾਂ, ਇਹ ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ ਕਿ ਭਾਈ ਦਸ ਸਾਲ, ਪੰਦਰਾਂ ਸਾਲ ਜਾਂ ਪਤਾ ਨਹੀਂ ਕਿੰਨੇ ਸਾਲ ਤੇਰੇ ਰਹਿ ਗਏ, ਰਿਟਾਇਰ ਤੇ ਤੂੰ ਹੋਣਾ ਹੀ ਆ, ਪਰ ਅੰਦੋਲਨ ਤੈਨੂੰ ਇਸ ਰੂਪ ਦੇ ਵਿੱਚ ਖੜਾ ਕਰਕੇ ਵਿਖਾਵਾਂਗੇ ਵੀ ਤੇਰੇ ਇਸ ਕਹੇ ਹੋਏ ਲਫ਼ਜ਼ਾਂ ਦਾ ਮੂੰਹ ਤੋੜ ਜਵਾਬ ਦਿਆਂਗੇ।
ਧੰਨਵਾਦ ਜੀ। ਇਸ ਟਾਈਮ ਕਿਸਾਨ ਆਗੂ ਵੀ ਨਾਲ ਸੀ, ਪ੍ਰਸ਼ਾਸਨ ਵੀ ਮੌਜੂਦ ਆ। ਇਸ ਟਾਈਮ ਦੇ ਉੱਤੇ ਜਿਹੜੇ ਆਏ ਸੀ ਐਮਐਲਏ ਸਾਹਿਬਾਨ ਦੇ ਪੀਏ ਸਾਹਿਬਾਨ, ਉਹ ਜਾ ਚੁੱਕੇ ਆ। ਖਨੌਰੀ ਤੇ ਸ਼ੰਭੂ ਦਾ ਰੋਸ ਸੀ ਜਿਹੜਾ, ਉਹ ਕਿਸਾਨਾਂ ਨੇ ਜ਼ਰੂਰ ਦਿਖਾ ਲਿਆ। ਉਹ ਕਹਿੰਦੇ ਖਨੌਰੀ ਤੇ ਸ਼ੰਭੂ ਤੋਂ ਜੋ ਹਾਲਾਤ ਬਣੇ ਸੀ ਉਦੋਂ ਦੇ, ਜੋ ਤੁਸੀਂ ਰਾਤ ਦੇ ਹਨੇਰੇ 'ਚ ਕੀਤਾ, ਤੁਹਾਨੂੰ ਚਿੱਟੇ ਦਿਨ ਅਸੀਂ ਉਹ ਚੀਜ਼ਾਂ ਦਿਖਾ ਲਾਂਗੇ। ਅੱਜ ਸਵਾਲ ਹੋ ਰਹੇ ਆ। ਇਸ ਟਾਈਮ ਐਮਐਲਏ ਸਾਹਿਬਾਨ ਦੀ ਗੱਲ ਕਰੀਏ, ਉਹਨਾਂ ਦੇ ਪੀਏ ਸਾਹਿਬਾਨਾਂ ਦੀ ਗੱਲ ਕਰੀਏ ਤੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਖਾਸ ਕਰਕੇ ਸੋਸ਼ਲ ਮੀਡੀਆ ਤੇ ਵਿਰੋਧ ਹੋ ਰਿਹਾ ਸਰਕਾਰ ਦਾ। ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।